ਮੈਨੇਜਮੈਂਟ ਨੂੰ ਕਈ ਗੱਲਾਂ ਇਹੋ ਜਿਹੀਆਂ ਦੱਸਣੀਆਂ ਪਈਆਂ ਜਿਹੜੀਆਂ ਪਹਿਲਾਂ ਮੈਂਬਰਾਂ ਨੂੰ ਪਤਾ ਨਹੀਂ ਸੀਗੀਆਂ। ਨਾਲ ਸਾਨੂੰ ਪਤਾ ਵੀ ਸੈਨਿਕ ਸਕੂਲ ਕਿਵੇਂ ਕੰਮ ਕਰਦੇ, ਜਮਾਨੀ ਕੇ ਦੱਸੀ ਜਾ ਰਹੇ ਜੀ, ਉਹਦੀ ਸੈਂਟਰ ਦੇ ਗੌਰਮੈਂਟ ਅੰਡਰ ਹੁੰਦਾ ਜੀ, ਉਹ ਕਰਦੇ ਆ ਜੀ, ਇਸ ਤਰ੍ਹਾਂ ਹੁੰਦਾ। ਗੱਲ ਵੀ ਸਾਡੇ ਸਾਡੀ ਮੈਨੇਜਮੈਂਟ ਦਾ।
ਮੁੱਦਾ ਇਲੈਕਸ਼ਨ ਦਾ ਹੀ ਮੁੱਦਾ ਸੀਗਾ, ਇਲੈਕਸ਼ਨ ਬਾਰੇ ਡਿਸਕਸ ਕਰਨਾ ਸੀਗਾ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਥਰਟੀਅਥ ਆਫ ਮਾਰਚ ਇਲੈਕਸ਼ਨ ਹੋਏਗੀ ਔਰ ਵਿਜੇ ਗੁਪਤਾ ਜੀ ਦੀ ਡਿਊਟੀ ਲੱਗੀ ਹੈ ਆਬਜ਼ਰਵਰ ਦੀ। ਛੇ ਕਰੋੜ ਦੀ ਜਿਹੜੀ ਜਗ੍ਹਾ ਲਿੱਤੀ ਵੀ ਹੈ, ਉਹ ਪ੍ਰਾਇਮਰੀ ਸਕੂਲ ਵਾਸਤੇ ਲਈ ਸੀਗੀ ਬੇਸਿਕਲੀ। ਉਹਦੇ 'ਚ ਵੱਡਾ ਸਕੂਲ ਨਹੀਂ ਬਣ ਸਕਦਾ ਤੇ ਪ੍ਰਾਇਮਰੀ ਸਕੂਲ ਦੇ ਵਿੱਚ ਵਾਇਬਿਲਿਟੀ ਨਹੀਂ ਆਉਂਦੀ, ਅਸੀਂ ਹਿਸਾਬ ਲਾ ਕੇ ਦੇਖਿਆ। ਬਾਕੀ ਖੈਰ ਇਹ ਜਿਹੜੀ ਲਿੱਤੀ ਵੀ ਜਗ੍ਹਾ ਹੈ, ਇਹ ਪੁਰਾਣੀ ਮੈਨੇਜਮੈਂਟ ਨੇ ਲਈ ਵੀ ਹੈ, ਸਾਡੇ ਨੋਟਿਸ 'ਚ ਨਹੀਂ ਹੈ ਇਹ ਚੀਜ਼।
ਅੱਜ ਤਾਂ ਐਕਚੁਅਲੀ ਲਾਸਟ ਮੀਟਿੰਗ ਸੀ, ਇਹ 'ਚ ਕੋਈ ਜ਼ਿਆਦਾ ਇਸ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਲੇਕਿਨ ਇਹ ਜ਼ਰੂਰ ਡਿਸੀਜਨ ਹੋਇਆ ਕਿ ਵੀ ਜਿਹੜੇ ਸਟਾਫ ਹੈ ਸਾਡਾ, ਚਾਹੇ ਆਪਣਾ ਸਾਰਾ ਸਟਾਫ ਕਾਲਜ ਦਾ ਅਤੇ ਇੱਕ ਪੀ I M T ਦਾ, ਵੀ ਇਹਨਾਂ ਦੀ ਸੈਲਰੀ ਵਧਾਈ ਜਾਵੇ।
ਅੱਜ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੀ ਮੈਨੇਜਮੈਂਟ ਸੁਸਾਇਟੀ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਇਹ ਫੈਸਲਾ ਲਿਆ ਗਿਆ ਕਿ ਤੀਹ ਮਾਰਚ ਨੂੰ ਕਾਲਜ ਮੈਨੇਜਮੈਂਟ ਦੀ ਚੋਣ ਕਰਵਾਈ ਜਾਵੇਗੀ। ਚੋਣਾਂ ਦੇ ਲਈ ਚੋਣ ਅਧਿਕਾਰੀ ਵਿਜੇ ਗੁਪਤਾ ਜੀ ਨੂੰ ਨਿਯੁਕਤ ਕੀਤਾ ਗਿਆ ਹੈ। ਕਹਿਣ ਨੂੰ ਤਾਂ ਕਾਲਜ ਦੇ ਕੁੱਲ ਇੱਕ ਸੌ ਪੱਚੀ ਮੈਂਬਰ ਨੇ, ਪਰ ਅੱਜ ਦੀ ਮੀਟਿੰਗ ਦੇ ਵਿੱਚ ਸਿਰਫ ਲਗਭਗ ਚਾਲੀ ਮੈਂਬਰ ਹੀ ਮੌਜੂਦ ਰਹੇ। ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਜੇਕਰ ਮੈਂਬਰ ਕਾਲਜ ਦੀ ਮੀਟਿੰਗ ਦੇ ਵਿੱਚ ਹੀ ਨਹੀਂ ਆਉਂਦੇ ਤਾਂ ਇਹ ਮੈਂਬਰ ਬਣਾਏ ਕਿਉਂ ਜਾਂਦੇ ਨੇ? ਸਾਡੇ ਸੂਤਰਾਂ ਦੇ ਅਨੁਸਾਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਜਦੋਂ ਵੀ ਮੈਨੇਜਮੈਂਟ ਦੀ ਮੀਟਿੰਗ ਹੁੰਦੀ ਹੈ ਤਾਂ ਪੰਜਾਹ ਤੋਂ ਵੱਧ ਮੈਂਬਰ ਕਦੇ ਵੀ ਹਾਜ਼ਰ ਨਹੀਂ ਹੁੰਦੇ। ਇਹ ਸਥਿਤੀ ਕਾਲਜ ਦੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਕਰਦੀ ਹੈ। ਸਿਰਫ ਇਹ ਨਹੀਂ ਨਹੀਂ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਮੌਜੂਦਾ ਸਰਕਾਰ ਦੇ ਸਮੇਂ ਦੇ ਵਿੱਚ ਕਈ ਮੈਂਬਰਾਂ ਨੂੰ ਲੱਖ ਰੁਪਏ ਲੈ ਕੇ ਬਣਾਇਆ ਗਿਆ ਸੀ, ਜੋ ਹੁਣ ਇਸ ਸਾਲ ਘਟਾ ਕੇ ਵੀਹ ਹਜ਼ਾਰ ਕਰ ਦਿੱਤਾ ਗਿਆ। ਪਰ ਇਸ ਦਾ ਜਵਾਬ ਮੈਨੇਜਮੈਂਟ ਦੇ ਕੋਲ ਨਹੀਂ ਹੈ ਅਤੇ ਇਹ ਫੈਸਲਾ ਕਿਉਂ ਲਿਆ ਗਿਆ ਹੈ, ਇਸ ਦਾ ਵੀ ਕੋਈ ਜਵਾਬ ਨਹੀਂ ਹੈ। ਸਿਰਫ ਇੰਨਾ ਹੀ ਨਹੀਂ, ਇੱਕ ਹੋਰ ਵੱਡਾ ਮੁੱਦਾ ਉਹ ਛੇ ਕਰੋੜ ਰੁਪਏ ਦੀ ਜ਼ਮੀਨ ਹੈ ਜੋ ਪ੍ਰਾਇਮਰੀ ਸਕੂਲ ਬਣਾਉਣ ਦੇ ਲਈ ਲਈ ਗਈ ਸੀ। ਉਹ ਜ਼ਮੀਨ ਅੱਜ ਤੱਕ ਖਾਲੀ ਪਈ ਹੈ, ਨਾ ਕੋਈ ਸਕੂਲ ਬਣਿਆ ਅਤੇ ਨਾ ਹੀ ਕੋਈ ਕਾਲਜ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਸੋਹਣ ਲਾਲ ਸ਼ਾਹੀ ਜੀ ਨੇ ਵੀ ਨਲਾਸ ਦੇ ਕੋਲ ਇੱਕ ਪਿੰਡ ਦੇ ਵਿੱਚ ਸਕੂਲ ਵਾਸਤੇ ਜਗ੍ਹਾ ਲਿੱਤੀ ਸੀ, ਪਰ ਕਾਲਜ ਨੇ ਉਹ ਜਗ੍ਹਾ ਵਾਪਸ ਕਰ ਦਿੱਤੀ। ਹੁਣ ਸਵਾਲ ਇਹ ਹੈ ਕਿ ਜਦੋਂ ਦੋ ਵਾਰੀ ਸਕੂਲ ਦੀ ਕੋਸ਼ਿਸ਼ ਅਸਫਲ ਰਹੀ ਹੈ ਤਾਂ ਹੁਣ ਸੈਨਿਕ ਸਕੂਲ ਕਿਵੇਂ ਚੱਲੇਗਾ? ਕੀ ਇਹ ਵੀ ਇੱਕ ਹੋਰ ਨਾਂ ਲੈ ਕੇ ਪੈਸਾ ਬਰਬਾਦ ਕਰਨ ਦੀ ਯੋਜਨਾ ਹੈ? ਇਹ ਸਵਾਲ ਖੜਾ ਹੁੰਦਾ ਹੈ।
ਸੂਤਰ ਇਹ ਵੀ ਦੱਸਦੇ ਨੇ ਕਿ ਕਾਲਜ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਲਗਭਗ ਪੰਜਾਹ ਲੱਖ ਰੁਪਏ ਖਰਚ ਕੀਤੇ ਗਏ ਨੇ, ਪਰ ਅਜੇ ਤੱਕ ਕੋਈ ਵੀ ਨਤੀਜਾ ਸਾਹਮਣੇ ਨਹੀਂ ਆਇਆ। ਇਸ ਤੋਂ ਇਲਾਵਾ ਇਸ ਮੀਟਿੰਗ ਦੇ ਦੌਰਾਨ ਕਾਲਜ ਸਟਾਫ ਦੀ ਦਸ ਪ੍ਰਤੀਸ਼ਤ ਤਨਖਾਹ ਵਧਾਉਣ ਦੀ ਗੱਲ ਵੀ ਚੱਲ ਰਹੀ ਸੀ, ਜੋ ਹਾਲਾਂਕਿ ਅਜੇ ਤੱਕ ਪੱਕੀ ਤਸਦੀਕ ਨਹੀਂ ਹੋ ਸਕੀ, ਪਰ ਸੂਤਰਾਂ ਦੇ ਅਨੁਸਾਰ ਇਹ ਗੱਲ ਮੀਟਿੰਗ ਦੇ ਵਿੱਚ ਰੱਖੀ ਗਈ ਸੀ। ਐਵੇਂ ਹੀ ਨਹੀਂ ਕਿਹਾ ਜਾਂਦਾ, ਇਹ ਸਿਰਫ ਚੋਣਾਂ ਦੀ ਗੱਲ ਨਹੀਂ, ਇਹ ਪੂਰੇ ਕਾਲਜ ਪ੍ਰਸ਼ਾਸਨ ਦੀ ਕਹਾਣੀ ਹੈ। ਪੈਸੇ ਦੀ ਬਰਬਾਦੀ, ਮੈਂਬਰਾਂ ਦੀ ਗੈਰ ਹਾਜ਼ਰੀ ਅਤੇ ਅਣਸੁਲਝੇ ਸਵਾਲ। ਪਰ ਕੌਣ ਦੇਵੇਗਾ ਜਵਾਬ? ਸਵਾਲ ਤੁਹਾਡੇ ਸਾਹਮਣੇ ਨੇ। ਸੋਚੋ, ਸਮਝੋ ਅਤੇ ਆਪਣੀ ਰਾਏ ਜ਼ਰੂਰ ਦਿਓ।
ਦੇਖੋ, ਇਸ ਤਰ੍ਹਾਂ ਹੈ ਕਿ ਸਾਡਾ ਨਾ ਤਿੰਨ ਸਾਲ ਬਾਅਦ ਇਲੈਕਸ਼ਨ ਹੁੰਦਾ ਹੈ ਅਤੇ ਹੁਣ ਮਾਰਚ 'ਚ ਇਲੈਕਸ਼ਨ ਡਿਊ ਹੈ, ਅਤੇ ਇਸ ਵਾਸਤੇ ਇੱਕ ਰਿਟਰਨਿੰਗ ਅਫਸਰ ਬਣਾਉਣਾ ਪੈਂਦਾ ਹੈ ਜਿਹੜਾ ਇੱਕ ਇਲੈਕਸ਼ਨ ਕੰਡਕਟ ਕਰੇਗਾ, ਅਤੇ ਮੈਨੂੰ ਉਹਨਾਂ ਨੇ ਰਿਟਰਨਿੰਗ ਅਫਸਰ ਬਣਾਇਆ ਆਰ ਓ। ਅਤੇ ਉਹ ਡੇਟ ਜਿਹੜੀ ਤੀਹ ਤਰੀਕ, ਤੀਹ ਮਾਰਚ ਫਿਕਸ ਹੋਈ ਹੈ ਇਲੈਕਸ਼ਨ ਦੀ। ਬਾਕੀ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਅਜੇ ਬਣਾਉਣਾ ਹੈਗਾ ਸਾਰਾ।
ਹੂੰ ਹੂੰ ਹੂੰ
ਉਹ ਨੋਰਮਲੀ ਪੰਜ ਜਾਂ ਸੱਤ ਸੱਤ ਦਿਨ ਦਾ ਟਾਈਮ ਹੁੰਦਾ ਹੈ, ਜਿਸ ਅਸੀਂ ਨੋਮੀਨੇਸ਼ਨ ਆਏਂਗੇ, ਫਿਰ ਚੈੱਕ ਹੋਣਗੇ, ਫਿਰ ਉਸ ਤੋਂ ਬਾਅਦ ਆਪਣਾ ਵਿਡਰਾਲ ਹੋਏਗੀ, ਫਿਰ ਇਲੈਕਸ਼ਨ ਜ਼ਰੂਰਤ ਪਏਗਾ।
ਹਾਂਜੀ ਹਾਂਜੀ। ਇਹ ਨੋਮੀਨੇਸ਼ਨਸ ਵਗੈਰਾ ਦੀਆਂ ਜਿਹੜੀਆਂ ਡੇਟਾ ਹੈਗੀਆਂ ਵਾਪਸ ਲੈਣ ਦੀਆਂ, ਇਹ ਕੋਈ ਆਪਾਂ ਤੱਕ?
ਇਹ ਮੈਂ ਇਹ ਮੈਂ ਡਿਪੈਂਡ ਮੈਂ ਡਿਕਲੇਅਰ ਕਰਾਂਗਾ ਜੀ।
ਅੱਛਾ ਜੀ।
ਇਹ ਮੈਂ ਜੇ ਬਣਾਵਾਂਗਾ ਪ੍ਰੋਗਰਾਮ, ਅਸੀਂ ਪਿਛਲਾ ਜੋ ਟ੍ਰੈਂਡ ਦੇਖ ਕੇ ਨਾ ਪਿਛਲੇ ਸਾਲਾਂ ਦਾ ਵੀ ਕਿਸ ਤਰ੍ਹਾਂ ਸਿਸਟਮ ਸੀ।
ਕਾਲਜ ਦੀ ਬਿਹਤਰੀ ਲਈ ਕੋਈ ਅਹਿਮ ਗੱਲਬਾਤ ਹੋਈ ਹੋਈ ਅੰਦਰ?
ਹਾਂ, ਤਾਂ ਐਕਚੁਅਲੀ ਲਾਸਟ ਮੀਟਿੰਗ ਸੀ, ਇਹ 'ਚ ਕੋਈ ਜ਼ਿਆਦਾ ਇਸ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਲੇਕਿਨ ਇਹ ਜ਼ਰੂਰ ਡਿਸੀਜਨ ਹੋਇਆ ਕਿ ਵੀ ਜਿਹੜੇ ਸਟਾਫ ਹੈ ਸਾਡਾ, ਚਾਹੇ ਆਪਣਾ ਸਾਰਾ ਸਟਾਫ ਕਾਲਜ ਦਾ ਅਤੇ ਇੱਕ ਪੀ I M T ਦਾ, ਵੀ ਇਹਨਾਂ ਦੀ ਸੈਲਰੀ ਵਧਾਈ ਜਾਵੇ।
ਇੱਕ ਜਗ੍ਹਾ ਵੀ ਲਿੱਤੀ ਗਈ ਸੀਗੀ, ਉੱਤੇ ਕਦ ਤੋਂ ਸ਼ੁਰੂ ਹੋ ਰਿਹਾ ਕੰਮ ਕਾਲਜ ਦਾ?
ਨਹੀਂ, ਉਹ ਨਹੀਂ, ਉਹ ਇਸ ਤਰ੍ਹਾਂ ਹੈਗਾ ਕਿ ਉਹ ਨਾ ਕਿਉਂਕਿ ਉਹ ਜਿਹੜੀ ਜਗ੍ਹਾ ਸੀ ਨਾ ਜੀ ਪ੍ਰਾਇਮਰੀ ਸਕੂਲ ਵਾਸਤੇ ਹੈ ਰਿਜ਼ਰਵ, ਅਤੇ ਉਸ ਵਾਸਤੇ ਪੈਪਸੂ ਡਿਵੈਲਪਮੈਂਟ ਬੋਰਡ ਨੂੰ ਰਿਕੁਐਸਟ ਪਾ ਰਿਹਾ ਹੈ ਕਿ ਵੀ ਉਹਨੂੰ ਤੁਸੀਂ ਪ੍ਰੋਪਰ ਸਕੂਲ ਵਾਸਤੇ ਕਰ ਦਿਓ, ਹਾਇਰ ਸੈਕੰਡਰੀ ਹਾਈ ਸਕੂਲ ਵਾਸਤੇ।
ਛੇ ਕਰੋੜ ਦੇ ਲਗਭਗ ਕੋਈ ਜਗ੍ਹਾ ਸੀ। ਜਿਹੜਾ ਪਤਾ ਲੱਗਿਆ ਸਾਨੂੰ ਕਿ ਜੇ ਉਹਨੂੰ ਬਣਾਇਆ ਨਾ ਜਾਵੇ ਤਾਂ ਹਰ ਸਾਲ ਜੁਰਮਾਨਾ ਲੱਗਦਾ ਹੈ।
ਮੈਨੂੰ ਪਤਾ ਨਹੀਂ, ਮੇਰਾ ਜੋਬ ਨਹੀਂ ਹੈ, ਮੈਨੇਜਮੈਂਟ ਦਾ ਕੰਮ ਹੈ ਮੇਰਾ।
ਤੇ ਇੱਕ ਅ, ਨਲਾਸ ਦੇ ਨੇੜੇ ਵੀ ਜਗ੍ਹਾ ਜਿਹੜੀ ਹੈ ਅ, ਸ਼ਾਹੀ ਸਾਹਿਬ ਨੇ ਜਿਹੜੀ ਹੈ ਦਾਨ ਦਿੱਤੀ ਸੀਗੀ, ਤੇ ਉਹਦਾ ਕਿਆ ਮਸਲਾ ਜਿਹੜਾ ਹੈਗਾ ਅੰਦਰ ਗੱਲਬਾਤ ਹੋਈ ਹੈ ਜੀ?
ਨਹੀਂ, ਐਕਚੁਅਲੀ ਕਿਆ ਉਹ ਤਾਂ ਜਗ੍ਹਾ ਇਹਨਾਂ ਨੇ ਵਾਪਸ ਕਰਤੀ, ਪਿਛਲੀ ਮੀਟਿੰਗ 'ਚ ਪਾਸ ਹੋ ਚੁੱਕਿਆ।
ਇਹਨਾਂ ਨੇ ਕਰਤੀ ਕਿ ਉਹਨਾਂ ਨੇ ਵਾਪਸ ਲੈ ਲਈ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਮੈਨੇਜਮੈਂਟ ਦਾ ਪਾਰਟ ਨਹੀਂ ਹੈ, I am not a part of the.
Aman ji, ਕੀ ਅੱਜ ਦਾ ਕੀ ਮੁੱਦਾ ਰਿਹਾ ਜੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ?
ਅੱਜ ਮੇਨ ਤਾਂ ਮੁੱਦਾ ਇਲੈਕਸ਼ਨ ਦਾ ਹੀ ਮੁੱਦਾ ਸੀਗਾ, ਇਲੈਕਸ਼ਨ ਬਾਰੇ ਡਿਸਕਸ ਕਰਨਾ ਸੀਗਾ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਥਰਟੀਅਥ ਆਫ ਮਾਰਚ ਇਲੈਕਸ਼ਨ ਹੋਏਗੀ ਔਰ ਵਿਜੇ ਗੁਪਤਾ ਜੀ ਦੀ ਡਿਊਟੀ ਲੱਗੀ ਹੈ ਆਬਜ਼ਰਵਰ ਦੀ।
ਜੀ ਜੀ।
ਬਸ ਇਹ।
ਤੁਹਾਡੇ ਕਾਰਜਕਾਲ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਕਾਲਜ ਚੱਲਿਆ। ਸਾਨੂੰ ਵੀ ਜ਼ਿਆਦਾ ਆਉਣ ਦਾ ਮੌਕਾ ਮਿਲਿਆ ਨਹੀਂ ਉਰੇ, ਨਾ ਅਸੀਂ ਆਏ ਹਾਂ, ਕਿਉਂਕਿ ਜਦ ਡਿਸਪਿਊਟ ਹੁੰਦਾ ਤਾਂ ਹੀ ਪੱਤਰਕਾਰਾਂ ਦਾ ਆਉਣਾ ਹੁੰਦਾ ਉਰੇ।
ਹੂੰ
ਤੇ ਬੜੇ ਵਧੀਆ ਤਰੀਕੇ ਨਾਲ ਤੁਸੀਂ ਕੰਮ ਕੀਤਾ। ਮੈਨੂੰ ਇਹ ਦੱਸੋ ਕਿ ਛੇ ਕਰੋੜ ਦੀ ਜਗ੍ਹਾ ਜਿਹੜੀ ਲਿੱਤੀ ਗਈ ਸੀ, ਉਹ ਉਸ ਬਾਰੇ 'ਚ ਥੋੜੀ ਮੈਨੂੰ ਜਾਣਕਾਰੀ ਦਿਓ, ਕਿਉਂਕਿ ਪਿਛਲੇ ਅ, ਦੱਸਿਆ ਗਿਆ ਸੀ ਕਿ ਕਾਲਜ ਜਿਹੜਾ ਪਿੱਛੇ ਦੀ ਤਰਫ ਹੀ ਜਾ ਰਿਹਾ, ਕਿਉਂਕਿ ਹੁਣ ਜਦ ਮੈਂਬਰ ਬਣਾਏ ਗਏ ਸੀ, ਪੈਸੇ ਲੈ ਗਏ ਉਹਨਾਂ ਤੋਂ, ਕਾਲਜ ਨੂੰ ਅੱਗੇ ਲਿਜਾਣ ਵਾਸਤੇ ਵਧੀਆ ਚਲਾਇਆ ਤੁਸੀਂ, ਤੇ ਜਿਹੜੀ ਛੇ ਕਰੋੜ ਦੀ ਜਗ੍ਹਾ ਆਪਾਂ ਲੈ ਕੇ ਵੇਸਟ ਕੀਤੀ ਹੋਈ ਹੈ, ਉਸ ਬਾਰੇ 'ਚ ਕੀ ਸੋਚਿਆ?
thank you. ਹੂੰ ਹੂੰ ਛੇ ਕਰੋੜ ਦੀ ਜਿਹੜੀ ਜਗ੍ਹਾ ਲਿੱਤੀ ਵੀ ਹੈ, ਉਹ ਪ੍ਰਾਇਮਰੀ ਸਕੂਲ ਵਾਸਤੇ ਲਈ ਸੀਗੀ ਬੇਸਿਕਲੀ। ਉਹਦੇ 'ਚ ਵੱਡਾ ਸਕੂਲ ਨਹੀਂ ਬਣ ਸਕਦਾ ਅਤੇ ਪ੍ਰਾਇਮਰੀ ਸਕੂਲ ਦੇ ਵਿੱਚ ਵਾਇਬਿਲਿਟੀ ਨਹੀਂ ਆਉਂਦੀ, ਅਸੀਂ ਹਿਸਾਬ ਲਾ ਕੇ ਦੇਖਿਆ।
ਬਾਕੀ ਖੈਰ ਇਹ ਜਿਹੜੀ ਲਿੱਤੀ ਵੀ ਜਗ੍ਹਾ ਹੈ, ਇਹ ਪੁਰਾਣੀ ਮੈਨੇਜਮੈਂਟ ਨੇ ਲਈ ਵੀ ਹੈ, ਸਾਡੇ ਨੋਟਿਸ 'ਚ ਨਹੀਂ ਹੈ ਇਹ ਚੀਜ਼।
ਜੀ।
ਇਹ ਪਹਿਲਾਂ ਦੀ ਲਈ ਵੀ ਹੈ। ਸਾਨੇ ਤਾਂ ਇਹੀ ਦੇਖਿਆ ਵੀ ਚੈੱਕ ਕਰਕੇ ਕੋਸ਼ਿਸ਼ ਕੀਤੀ ਵੀ ਜੇ ਸ਼ਾਇਦ ਚਲਾ ਲਈਏ, ਪਰ ਪੋਸੀਬਲ ਨਹੀਂ ਹੈ। ਤੇ ਪ੍ਰਾਇਮਰੀ ਸਕੂਲ 'ਚੋਂ ਤੁਸੀਂ ਕੁਝ ਨਹੀਂ ਕਰ ਸਕਦੇ ਉਹਦੇ 'ਚ।
ਕਿਉਂਕਿ ਉਹਨਾਂ ਚੋਂ ਵੀ ਮੈਂਬਰ ਹੁਣ ਵੀ ਖੜੇ ਆ ਉਰੇ, ਜਦ ਗਿੰਦੀ ਜੀ ਦੇ ਟਾਈਮ ਉਹ ਜਗ੍ਹਾ ਲਿੱਤੀ ਗਈ ਸੀ, ਕੁਝ ਸੋਚ ਕੇ ਲਿੱਤੀ ਗਈ ਸੀ ਨਾ, ਛੇ ਕਰੋੜ ਰੁਪਏ ਆਪਾਂ ਕਾਲਜ ਦਾ।
ਹਾਂ, ਨਹੀਂ, ਉਹ ਬੁਰਾ ਡਿਸੀਜਨ ਨਹੀਂ ਹੈ, ਪੈਸਾ ਉਹ ਕਿਤੇ ਨੁਕਸਾਨ 'ਚ ਨਹੀਂ ਹੈਗਾ।
ਠੀਕ ਹੈ ਜੀ।
ਛੇ ਕਰੋੜ ਦੇ ਦਸ ਪੰਦਰਾਂ ਬਣ ਗਏ ਹੋਣੇ ਹੈ, ਐਸੀ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਤੇ ਪੈਪਸੂ ਨੂੰ ਆਪਾਂ ਕੋਈ ਜੁਰਮਾਨਾ ਵੀ ਦੇ ਰਹੇ ਹਾਂ?
ਕੁਝ ਸੋਚ ਕੇ ਲਿੱਤਾ ਹੋਣਾ। ਹਾਂਜੀ, ਨਹੀਂ, ਪੈਪਸੂ ਨੂੰ ਮੇਰੇ ਨੋਟਿਸ 'ਚ ਨਹੀਂ, ਬਾਕੀ
ਹਾਂਜੀ ਹਾਂਜੀ, ਪੈਪਸੂ ਨੂੰ, ਕਿਉਂਕਿ ਹਰ ਸਾਲ ਜੇ ਉਸਾਰੀ ਨਾ ਕੀਤੀ ਜਾਵੇ ਤਾਂ ਪੈਪਸੂ।
ਮੇਰੇ ਖਿਆਲ ਨਾਲ ਮੇਰੇ ਕੋਲ ਕਦੀ ਆਇਆ ਤਾਂ ਹੈ ਨਹੀਂ ਇਸ ਤਰ੍ਹਾਂ ਦਾ ਕੋਈ।
ਇੱਕ ਸ਼ਾਹੀ ਸਾਹਿਬ ਵਾਲਾ ਮੁੱਦਾ ਜਿਹੜਾ ਅੰਦਰ ਉੱਠਿਆ ਹੈਗਾ ਵੀ ਉਹ ਜਗ੍ਹਾ ਜਿਹੜੀ ਹੈ ਉਹ ਆਪ ਵਾਪਸ ਲੈ ਰਹੇ ਹੈ, ਦਾਨ ਦਿੱਤੀ ਹੋਈ ਚੀਜ਼ ਵਾਪਸ ਲੈ ਰਹੇ ਹੈ ਜਾਂ?
ਹੂੰ ਦੇਖੋ, ਦਾਨ ਵਾਲੀ ਗੱਲ ਮੈਨੂੰ ਨਹੀਂ ਪਤਾ, ਉਹਨਾਂ ਨੇ ਦਾਨ ਦਿੱਤੀ ਸੀ ਕਿ ਨਹੀਂ ਦਿੱਤੀ ਸੀ, ਮੈਨੂੰ ਨਹੀਂ ਪਤਾ।
ਹਾਂਜੀ ਜੀ ਜੀ ਜੀ
ਉਹ ਵੀ ਸਾਡੀ ਮੈਨੇਜਮੈਂਟ ਤੋਂ ਪਹਿਲਾਂ ਦੀ ਗੱਲ ਹੈ ਜੀ। ਠੀਕ ਹੈ। ਹਾਂ, ਇੰਨਾ ਜ਼ਰੂਰ ਹੈ ਵੀ ਅਸੀਂ ਦੇਖਿਆ ਵੀ ਉੱਥੇ ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ, ਅਤੇ ਹਾਊਸ ਦੀ ਪਰਮਿਸ਼ਨ ਦੇ ਨਾਲ ਹਾਊਸ 'ਚ ਸਾਰਾ ਡਿਸਕਸ ਕੀਤਾ, ਸਾਰੇ ਸਟੈਟਸ ਮੈਥ ਸਾਰਾ ਦੇਖਿਆ ਵੀ ਆਪਾਂ ਨੂੰ ਨੁਕਸਾਨ ਹੋ ਰਿਹਾ ਬਹੁਤ, ਉਹਨੂੰ ਚਲਾਉਣ ਦਾ ਫਾਇਦਾ ਨਹੀਂ, ਅਤੇ ਹਾਊਸ ਨੇ ਕਿਹਾ ਇਸ ਨੂੰ ਬੰਦ ਕਰ ਦਿਓ ਅਤੇ ਸ਼ਾਹੀ ਸਾਹਿਬ ਨੂੰ ਵਾਪਸ ਕਰ ਦਿਓ, ਅਤੇ ਵਾਪਸ ਕਰਤਾ।
ਜੀ ਜੀ ਜੀ। ਅੱਛਾ, ਇਹ ਕਾਲਜ ਵਾਪਸ ਕਰ ਰਿਹਾ ਸ਼ਾਹੀ ਸਾਹਿਬ ਨੂੰ?
ਹਾਂ ਹਾਂ, ਕਾਲਜ ਨੇ ਕੀ,
ਇਹ ਜਗ੍ਹਾ ਜਿਹੜੀ ਹੈ ਕਾਲਜ ਉਹਨਾਂ ਨੂੰ, ਸ਼ਾਹੀ ਸਾਹਿਬ ਨੂੰ ਵਾਪਸ ਕਰ ਰਿਹਾ ਜਿਹੜੀ ਉਹਨਾਂ ਨੇ ਦਿੱਤੀ ਸੀ, ਜਾਂ ਉਹ- ਉਹਨਾਂ ਨੇ ਨਹੀਂ ਲਿੱਤੀ ਇਹ ਜਗ੍ਹਾ ਵਾਪਸ ਜੋ ਦੱਸਿਆ ਜਾ ਰਿਹਾ?
ਹਾਂ ਹਾਂ ਹਾਂ, ਕਰਤੀ ਕਰ। ਉਹ ਕਿਵੇਂ ਲੈ ਲੈਣਗੇ ਜੀ? ਨਹੀਂ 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 ਨਹੀਂ, ਉਹ ਨਹੀਂ ਲੈ ਸਕਦੇ ਇਸ ਤਰ੍ਹਾਂ।
ਹਾਂਜੀ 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 ਹਾਂਜੀ।
ਉਹਨਾਂ ਨੇ ਤਾਂ ਲੀਜ਼ 'ਤੇ ਦਿੱਤੀ ਵੀ ਸੀਗੀ, ਦਾਨ ਜਾਂ ਲੀਜ਼, ਚਲੋ ਕੰਟਰੋਵਰਸ਼ੀਅਲ ਗੱਲ, ਮੈਨੂੰ ਨਹੀਂ ਪਤਾ ਕੀ ਹੈ ਕੀ ਨਹੀਂ, ਉਹ ਚੈੱਕ ਕਰਨ ਨੂੰ ਕਿਹਾ ਅਸੀਂ ਖੈਰ ਵੀ ਕੀ ਸੀਗਾ, ਅਤੇ ਵਾਪਿਸ ਤਾਂ ਕਾਲਜ ਨਹੀਂ ਕੀਤਾ ਕਿਉਂਕਿ ਨੁਕਸਾਨ ਪੈ ਰਿਹਾ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ। ਇਲੈਕਸ਼ਨ ਦੇ ਵਿੱਚ ਇਸ ਵਾਰ ਪਾਰਟਿਸਪੇਟ ਕਰ ਰਹੇ ਹੋ?
ਨਹੀਂ ਨਹੀਂ ਨਹੀਂ, Thank you so much. ਨਹੀਂ ਨਹੀਂ,
ਤੇ ਕੀ ਕੀ ਆਪਾਂ ਕਾਲਜ ਵਾਸਤੇ ਕੀਤਾ ਹੈ ਦੋ ਸਾਲਾਂ ਦੇ ਵਿੱਚ, ਤਿੰਨ ਸਾਲ, ਜਿਹੜੇ ਵੀ ਤੁਹਾਨੂੰ ਸਾਲ ਮਿਲਿਆ?
ਕੋਸ਼ਿਸ਼ ਕੀਤੀ ਹੈ ਜੀ, ਸਭ ਤੋਂ ਪਹਿਲਾਂ ਤਾਂ ਜੈਨੂਇਨ ਕੋਸ਼ਿਸ਼ ਕੀਤੀ ਹੈ ਇਸ ਨੂੰ ਨੁਕਸਾਨ ਦੇ ਵਿੱਚੋਂ ਕੱਢਣ ਦੀ, ਔਰ ਉਹ ਕੋਸ਼ਿਸ਼ ਪਰਮਾਤਮਾ ਨੇ ਮਤਲਬ ਹਾਂ, ਪ੍ਰੋਫਿਟ 'ਚ ਹੈ ਜੀ, ਬਿਲਕੁਲ ਪ੍ਰੋਫਿਟ 'ਚ ਹੈ।
ਜੀ। ਹੁਣ ਪ੍ਰੋਫਿਟ ਹੈ? ਠੀਕ ਹੈ,
ਪਹਿਲਾਂ ਨੁਕਸਾਨ 'ਚ ਸੀਗਾ ਥੋੜ੍ਹਾ ਜਿਹਾ, ਹੁਣ ਠੀਕ ਹੈ।
ਠੀਕ ਹੈ ਜੀ।
ਨੰਬਰ ਆਫ ਸਟੂਡੈਂਟਸ ਵੀ ਵਧੇ ਹੈ, ਲੋਕਾਂ ਦੀ ਜਿਹੜੇ ਉਰੇ ਕੰਮ ਕਰਦੇ ਉਹਨਾਂ ਦੀ ਸਭ ਦੀ ਸੈਲਰੀ ਵੀ ਵਧਾਈ ਹੈ ਬਹੁਤ ਅੱਛੀ, ਔਰ ਜਿੰਨੇ ਕੁ ਵੀ ਸਾਡੇ ਕੋਲ ਆਏ, ਕੋਈ ਵੀ ਆਇਆ ਫੀਸ ਮਾਫੀ ਵਾਸਤੇ, ਫੀਸ ਕੰਸੈਸ਼ਨ ਵਾਸਤੇ, ਜੋ ਵੀ ਆਇਆ, ਇਰਰਿਸਪੈਕਟਿਵ ਆਫ ਪਾਰਟੀ ਲਾਈਨ, ਕੋਈ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਦਾ ਕੋਈ ਆਇਆ, ਬਿਲਕੁਲ ਸਭ ਦੀ ਫੀਸਾਂ ਫੂਸਾਂ ਅਕੋਰਡਿੰਗ ਟੂ ਰੂਲਸ ਅਸੀਂ ਮਾਫ।
ਜੀ ਇਸ ਵਾਰ ਉਮੀਦਵਾਰ ਨਹੀਂ ਹੋ, ਮਤਲਬ ਤੁਹਾਡੇ ਕਹਿਣ ਦੇ ਮੁਤਾਬਕ?
ਦੇਖਦੇ ਹਾਂ ਜੀ।
ਠੀਕ, ਉਹਦੀ ਜਾਣਕਾਰੀ ਦਿਓ।
ਅੱਜ ਮੀਟਿੰਗ ਵਿੱਚ ਜਿਹੜੇ ਏਜੰਡੇ 'ਚ ਸੀਗੇ ਮੁੱਦੇ, ਉਹ ਡਿਸਕਸ ਹੋਏ ਆ।
ਜੀ।
ਤਾਂ ਮੈਨੇਜਮੈਂਟ ਨੂੰ ਕਈ ਗੱਲਾਂ ਇਹੋ ਜਿਹੀਆਂ ਦੱਸਣੀਆਂ ਪਈਆਂ ਜਿਹੜੀਆਂ ਪਹਿਲਾਂ ਮੈਂਬਰਾਂ ਨੂੰ ਪਤਾ ਨਹੀਂ ਸੀਗੀਆਂ।
ਹੂੰ ਹੂੰ ਹੂੰ
ਤਾਂ ਉਹਦੇ ਵਾਸਤੇ ਵੀ ਜਿਹੜਾ ਹੈਗਾ ਰਿਕਾਰਡ ਮੰਗਿਆ ਇਹਨਾਂ ਤੋਂ ਵੀ, ਚਾਹੇ ਪਿਛਲੇ ਮੈਨੇਜਮੈਂਟ ਦਾ ਹੀ ਫੈਸਲਾ ਹੈ, ਪਰ ਕੁਛ ਮੈਂਬਰ ਪਿਛਲੇ ਮੈਨੇਜਮੈਂਟ ਵਾਲੇ ਹੁਣ ਵੀ ਹੈਗੇ ਆ, ਠੀਕ ਹੈ ਨੀ?
ਹਾਂਜੀ।
ਜੇ ਪਿੱਛੇ ਕੋਈ ਜੇ ਮਿਸਟੇਕ ਹੋਈ ਹੈ ਤਾਂ ਕਿਉਂ ਹੋਈ ਉਹ?
ਹੂੰ ਹੂੰ
ਕਿਉਂਕਿ ਇੱਕ ਵੱਡਾ ਮੁੱਦਾ ਆ ਰਿਹਾ ਸੈਨਿਕ ਸਕੂਲ ਦਾ, ਅਤੇ ਉਹ ਏਜੰਡੇ ਲਿਆਏ ਸੀਗੇ, ਜਦ ਕਿ ਉਹਦੀ ਕੋਈ ਤਿਆਰੀ ਨਹੀਂ ਹੈ।
ਹੂੰ ਹੂੰ ਹਾਂਜੀ ਹਾਂ।
ਨਾ ਤਾਂ ਸਾਨੂੰ ਪਤਾ ਵੀ ਸੈਨਿਕ ਸਕੂਲ ਕਿਵੇਂ ਕੰਮ ਕਰਦੇ ਆ, ਜਮਾਨੀ ਕੇ ਦੱਸੀ ਜਾ ਰਹੇ ਜੀ ਉਹਦੀ ਸੈਂਟਰ ਦੇ ਗੌਰਮੈਂਟ ਅੰਡਰ ਹੁੰਦਾ ਜੀ, ਉਹ ਕਰਦੇ ਆ ਜੀ ਇਸ ਤਰ੍ਹਾਂ ਹੁੰਦਾ। ਗੱਲ ਵੀ ਸਾਡੇ ਸਾਡੀ ਮੈਨੇਜਮੈਂਟ ਦਾ ਸੈਨਿਕ ਸਕੂਲ ਜੇ ਕੋਈ ਬਣਾਉਣ ਵਾਸਤੇ ਅੱਗੇ ਕੰਮ ਵੱਧਦਾ ਤਾਂ ਉਹਦੇ 'ਚ ਸਾਡਾ ਕਿਆ ਰੋਲ ਹੋਣਾ?
ਸਾਡੇ ਕਿੰਨੇ ਐਫਰਟਸ ਹੋਣੇ ਆ, ਸਾਡੀ ਕਿੰਨੀ ਉੱਥੇ ਮੈਨ ਪਾਵਰ ਲੱਗਣੀ ਹੈ, ਕਿੰਨੀ ਐਨਰਜੀ ਲੱਗਣੀ ਹੈ, ਕਿੰਨਾ ਪੈਸਾ ਲੱਗਣਾ, ਕੀ ਲੱਗਣਾ, ਵੀ ਉਹਦੇ ਬਾਰੇ ਸਾਨੂੰ ਡਿਟੇਲ ਜਿਹੜੀ ਹੈਗੀ ਹੈ ਉਹ ਬਣਾ ਕੇ ਸਾਨੂੰ ਸਾਰੇ ਮੈਂਬਰਾਂ ਨੂੰ ਦਿਓ, ਤਾਂ ਕਿ ਅਗਲੀ ਮੀਟਿੰਗ ਦੇ ਵਿੱਚ ਇਸ ਨੂੰ ਅਸੀਂ ਤੁਹਾਡੇ ਤੋਂ ਪੁੱਛ ਸਕੀਏ, ਕਿਉਂਕਿ ਬਹੁਤ ਵੱਡਾ ਕੰਮ ਹੈ। ਦੇਖੋ, ਪਹਿਲਾਂ ਕਿਹਨਾਂ ਨੇ ਸਕੂਲ ਖੋਲ੍ਹਿਆ ਸੀ ਇੱਧਰ ਬੱਪਲ ਪਿੰਡ 'ਚ, ਉਹ ਬੰਦ ਹੋ ਗਿਆ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ, ਲਗਭਗ ਅਠੱਤੀ ਚਾਲੀ ਲੱਖ ਰੁਪਏ ਉੱਤੇ ਲਾਇਆ ਸੀਗਾ, ਉਹ ਨਹੀਂ ਚੱਲ ਸਕਿਆ ਇਹਨਾਂ ਤੋਂ।
ਜੀ ਜੀ
ਜਿਹੜੀ ਮੈਨੇਜਮੈਂਟ ਸੀ ਸਾਡੇ ਤੋਂ ਨਹੀਂ ਚੱਲ ਸਕਿਆ। ਮੈਂ ਚਲੋ ਮੈਂ ਮੈਂ ਪਾਰਟੀ ਆਉਂਦਾ, ਮੈਂਬਰ ਹੀ ਹਾਂ। ਤੇ ਗੱਲ ਵੀ ਜੇ ਅਸੀਂ ਇੱਕ ਛੋਟਾ ਜਿਹਾ ਸਕੂਲ ਨਹੀਂ ਚਲਾ ਸਕੇ ਤਾਂ ਇੱਕ ਇਸ ਤੋਂ ਇਲਾਵਾ ਇੱਕ ਜਿਹੜਾ ਇੱਥੇ ਅ, ਵਾਰਡ ਨੰਬਰ ਵਾਰਡ ਨੰਬਰ ਚੌਦਾਂ ਦੇ ਵਿੱਚ ਜਿਹੜੀ ਜਗ੍ਹਾ ਖਰੀਦੀ ਸੀਗੀ, ਹਾਂ, ਉਹਦੇ ਵਿੱਚ ਉਹ ਜਗ੍ਹਾ ਸੀ ਪ੍ਰਾਇਮਰੀ ਸਕੂਲ ਵਾਸਤੇ ਰਿਜ਼ਰਵ ਸੀਗੀ, ਉਹ ਪਿਛਲੀ ਮੈਨੇਜਮੈਂਟ ਨੇ ਖਰੀਦੀ, ਫੈਸਲਾ ਲਿਆ ਸੀ ਵਿੱਚ ਸੀਗੇ।
ਹੂੰ ਹੂੰ ਛੇ ਕਰੋੜ ਜਗ੍ਹਾ ਖਰੀਦੀ ਹੈ।
ਤਾਂ ਉਹਦੇ ਵਿੱਚ ਇਸ ਤਰ੍ਹਾਂ ਕਿ ਹੁਣ ਉਹਦੇ ਵੱਲ ਅੱਗੇ ਨਹੀਂ ਵਧਿਆ ਜਾ ਰਿਹਾ। ਤੇ ਮੈਂ ਪਿਛਲੀ ਮੀਟਿੰਗ ਵੀ ਰਾਏ ਦਿੱਤੀ ਸੀਗੀ, ਮੈਂ ਕਿਹਾ ਜਦੋਂ ਐਮ ਐਲ ਏ ਸਾਹਿਬ ਉਹਨਾਂ ਦੇ ਅ, ਕਈ ਬੰਦੇ ਜਿਹੜੇ ਬਹੁਤ ਉਹਨਾਂ ਦੇ ਨੇੜੇ ਹੈਗੇ ਆ, ਉਹ ਮੈਨੇਜਮੈਂਟ ਹੈਗੇ ਆ, ਵੀ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨਾਲ ਗੱਲ ਕਰਕੇ ਪੈਪਸੂ ਟਾਊਨਸ਼ਿਪ ਡਿਵੈਲਪਮੈਂਟ ਬੋਰਡ ਤੋਂ ਇਹ ਜਿਹੜੀ ਸ਼ਰਤ ਹੈ ਇਹ ਹਟਵਾ ਦੇਣ,
ਹੂੰ ਹੂੰ
ਦਸ ਪਲੱਸ ਟੂ ਦਾ ਸਕੂਲ ਤਾਂ ਖੁੱਲ੍ਹ ਜਾਵੇ, ਠੀਕ ਹੈ, ਬੱਚਿਆਂ ਨੂੰ ਲਾਭ ਹੋ ਸਕਦਾ ਉਹਦਾ। ਕਿਉਂਕਿ ਤੁਹਾਨੂੰ ਯਾਦ ਹੋਊਗਾ ਪਿਛਲੀ ਸਰਕਾਰ ਦੇ ਟਾਈਮ ਅਸੀਂ ਪੱਚੀ ਕਰੋੜ ਰੁਪਇਆ ਜਿਹੜਾ ਹੈ ਪੈਪਸੂ ਬੋਰਡ ਦੇਣਾ ਸੀਗਾ, ਪੱਚੀ ਤੋਂ ਵੀ ਜ਼ਿਆਦਾ ਸੀ ਲਗਭਗ, ਸਾਡਾ ਲੈਣ ਦੇਣਾ ਸੀਗਾ ਮੈਟਰ, ਚਾਰ ਪੰਜ ਕਰੋੜ ਰੁਪਇਆ ਕਮੇਟੀ ਨੇ ਦੇਣਾ ਸੀ ਉਹਨਾਂ ਦਾ, ਲੈ- ਲੈਣਾ ਸੀ ਅਤੇ ਪੱਚੀ ਕਰੋੜ ਰੁਪਇਆ ਦੇਣਾ ਸੀ। ਅਤੇ ਅਸੀਂ ਉਹ ਫੈਸਲਾ ਕਰਾਇਆ ਪੈਪਸੂ ਬੋਰਡ ਮੀਟਿੰਗ 'ਚ, ਪੈਸੇ ਅਸੀਂ ਮਾਫ ਕਰਾਤੇ, ਉਹ ਵੀ ਲੈਣ ਦੇਣ ਮਾਫ ਕਰਾਤਾ। ਜੇ ਇੰਨਾ ਵੱਡਾ ਫੈਸਲਾ ਹੋ ਸਕਦਾ ਤਾਂ ਇੱਕ ਐਮ ਐਲ ਏ ਸਾਹਿਬ ਵਾਸਤੇ ਕਿੰਨਾ ਔਖਾ ਹੈ। ਵਾਈਸ ਸੀਨੀਅਰ ਵਾਈਸ ਚੇਅਰਮੈਨ ਵੀ ਹੈਗੇ ਪੈਪਸੂ ਬੋਰਡ ਦੇ, ਉਸ ਨੂੰ ਜਿਹੜਾ ਹੈ ਉਸ ਧਾਰਾ ਨੂੰ ਹਟਵਾ ਦੇਣਾ।
ਮੈਂਬਰ ਬਣਾਏ ਗਏ ਸੀ ਲੱਖ ਲੱਖ ਰੁਪਏ ਲੈ ਕੇ ਵੀ ਮੈਂਬਰ ਬਣ ਸਕਦੇ ਹੋ ਕਾਲਜ ਦੇ, ਜੋ ਲੱਖ ਰੁਪਇਆ ਜੋ ਸਾਨੂੰ ਪਤਾ ਲੱਗਿਆ ਜੀ ਹੁਣ ਵੀਹ ਵੀਹ ਹਜ਼ਾਰ ਰੁਪਇਆ ਜਿਹੜਾ ਲਿਆ ਜਾ ਰਿਹਾ, ਤੇ ਤੁਸੀਂ ਇਹ ਮੁੱਦਾ ਚੱਕਿਆ ਸੀਗਾ, ਉਸ ਬਾਰੇ ਥੋੜ੍ਹੀ ਜਿਹੀ ਜਾਣਨਾ ਚਾਹੁੰਦੇ ਹਾਂ ਆਪਣੇ ਇਲਾਕਾ ਨਿਵਾਸੀ।
ਜੀ, ਦੇਖੋ, ਜਿਹੜਾ ਕੌਨਸਟੀਟਿਊਸ਼ਨ ਸੀ ਨਾ ਪਹਿਲਾਂ, ਉਹਦੇ ਤਾਂ ਪਚੱਤਰ ਮੈਂਬਰਾਂ ਵੱਧ ਬਣ ਨਹੀਂ ਸੀ ਸਕਦੇ।
ਹੂੰ ਹੂੰ ਜੀ
ਕਾਫੀ ਟਾਈਮ ਕਾਫੀ ਪੋਸਟਾਂ ਖਾਲੀ ਰਹੀਆਂ ਲੰਬੇ ਟਾਈਮ ਤੋਂ, ਅਤੇ ਉਸ ਵਾਰ ਮੈਂਬਰ ਬਣਾਏ ਸੀ, ਉਹਦੇ ਵਿੱਚ ਵੀ ਕਾਫੀ ਲਿਟੀਗੇਸ਼ਨ ਹੋਈਆਂ, ਉਸ ਕਰਕੇ ਵੀ ਹੁਣ ਨਵੀਂ ਸਰਕਾਰ ਆਉਣ ਤੋਂ ਬਾਅਦ ਮੈਂਬਰ ਨਵੇਂ ਬਣਾਏ ਗਏ ਨੇ।
ਹੂੰ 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 ਹੂੰ
ਚਲੋ ਮੈਂਬਰ ਸਾਰੇ ਅੱਛੇ ਲੋਕ ਨੇ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਪਰੰਤੂ ਕੋਈ ਗੱਲਾਂ ਜਿਹੜੀਆਂ ਪਹਿਲਾਂ ਕਹੀਆਂ ਗਈਆਂ ਸੀਗੀਆਂ, ਅਸੀਂ ਪਿਛਲੀ ਮੀਟਿੰਗ ਵਿੱਚ ਕਿਹਾ ਸੀਗਾ ਵੀ ਜੇ ਤਾਂ ਆਪਾਂ ਨੂੰ ਲੱਗਦਾ ਵੀ ਜ਼ਿਆਦਾ ਮੈਂਬਰ ਬਣਾ ਕੇ ਸੰਸਥਾ ਦਾ ਕੋਈ ਹਿੱਤ ਹੋ ਰਿਹਾ, ਫਿਰ ਜਮਾਂ ਹੀ ਖੋਲ੍ਹ ਦਿਓ
ਹੂੰ ਹੂੰ
ਮੈਂਬਰਸ਼ਿਪ, ਜਮਾਂ ਹੀ ਖੋਲ੍ਹ ਦਿਓ, ਜਿਹੜਾ ਮੈਂਬਰ ਬਣਨਾ ਬਣਨਾ ਚਾਹੇ ਬਣ ਸਕਦਾ ਉੱਥੇ ਆ ਕੇ, ਕਿਆ ਦਿੱਕਤ ਹੈ?
ਮੈਂ ਲੱਖ ਰੁਪਏ ਦੀ ਗੱਲ ਕੀਤੀ ਹੈ।
ਨਹੀਂ, ਉਹ ਉਹ ਸ਼ਰਤ ਫਿਰ ਨਹੀਂ ਰਹੀ ਹੁਣ।
ਨਹੀਂ, ਉਹ ਤਾਂ ਮੈਂ ਮੈਂ ਸੁਣਿਆ ਜੀ ਕੋਈ ਐਫੀਡੇਵਿਟ ਵਗੈਰਾ ਜਾਂ ਕੋਈ ਇਹੋ ਜਿਹੀ ਕੋਈ ਬ- ਲਏ ਗਏ ਸੀਗੇ, ਉਹਦਾ ਕਿਆ ਬਣਿਆ?
ਸਾਰਾ ਕੁ ਸਾਰਾ ਕੁਛ ਸੀਗਾ ਸੰਦੀਪ ਜੀ। ਹੁਣ ਗੱਲ ਪਤਾ ਕਿਆ ਹੈਗਾ, ਜੇ ਮੰਨ ਲਓ ਵੀ ਤੁਹਾਨੂੰ ਮੈਂਬਰ ਬਣਾ ਦਿੱਤਾ ਗਿਆ ਉਸੇ ਧਾਰਾ ਦੇ ਤਹਿਤ, ਉਸੇ ਸ਼ਰਤ ਦੇ ਤਹਿਤ, ਤੇ ਅੱਜ ਤੁਸੀਂ ਪੈਸੇ ਨਹੀਂ ਦੇਣਾ ਚਾਹੁੰਦੇ, ਠੀਕ ਹੈ ਨਹੀਂ, ਤਾਂ ਜੇ ਹੁਣ ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਵੀ ਜੇ ਪੈਸੇ ਨਹੀਂ ਤੇਰੇ, ਇਹਨਾਂ ਨੂੰ ਕੱਢ ਦਿਓ, ਉਹ ਸਾਡੇ ਵਾਸਤੇ ਠੀਕ ਨਹੀਂ ਹੈ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ
ਕਿਉਂਕਿ ਸਾਰੇ ਸਾਡੇ ਸ਼ਹਿਰਦਾਰ ਹੈ।
ਹਾਂਜੀ ਹਾਂਜੀ
ਇਹ ਤਾਂ ਜਿਨ੍ਹਾਂ ਲੋਕਾਂ ਨੇ ਕਮਿਟ ਕੀਤਾ ਸੀਗਾ ਵੀ ਅਸੀਂ ਲੱਖ ਰੁਪਏ ਦੇਵਾਂਗੇ, ਜਿਨ੍ਹਾਂ ਨੇ ਕਮਿਟਮੈਂਟ ਲਈ ਸੀ, ਕਰਾਈ ਸੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ।
ਨਹੀਂ, ਕਮਿਟਮੈਂਟ ਇਹ ਕੀਤਾ ਗਿਆ ਸੀਗਾ ਵੀ ਕਾਲਜ ਦਾ ਬੜਾ ਵਿਕਾਸ ਹੋਏਗਾ, ਇਹੋ ਜਿਹੇ ਬੰਦੇ ਜੁੜਨਗੇ ਕਾਲਜ ਦੇ ਨਾਲ। ਕਿਆ ਇਹ ਲੱਖ ਰੁਪਇਆ ਠੀਕ ਸੀਗਾ? ਪੁਰਾਣੇ ਮੈਂਬਰ ਪੰਜ ਹਜ਼ਾਰ ਰੁਪਏ ਦੇ ਰਹੇ ਸੀ ਤੇ ਹੁਣ ਵਾਲੇ ਮੈਂਬਰ ਲੱਖ ਰੁਪਇਆ ਦੇ ਰਹੇ ਸੀ, ਤੇ ਸ਼ਾਇਦ ਮੈਂ ਨਹੀਂ ਦੇ ਸਕਦਾ ਪੰਜ ਹਜ਼ਾਰ ਵੀ ਤੇ ਮੈਨੂੰ ਮੈਂਬਰ ਨਾ ਬਣਾਇਆ ਜਾਵੇ, ਜਦਕਿ ਮੈਂ ਕਾਬਲੀਅਤ ਰੱਖਦਾ।
ਦੇਖੋ, ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀਗੀ ਵੀ ਜੇ ਆਪਾਂ ਨੂੰ ਲੱਗਦਾ ਵੀ ਵੱਧ ਮੈਂਬਰ ਬਣਾ ਕੇ ਸੰਸਥਾ ਦਾ ਕੋਈ ਭਲਾ ਹੋ ਸਕਦਾ, ਇਹ ਜਿਹੀ ਗੱਲ ਸਾਰੇ ਲੋਕ ਸਮਝਦੇ ਆ ਕਿ ਉਹ ਸਾਰੇ ਸਮਝਦਾਰ ਲੋਕ ਹੈ, ਫਿਰ ਮੈਂਬਰਸ਼ਿਪ ਖੋਲ੍ਹ ਦਿਓ, ਫਿਰ ਪਿਕ ਐਂਡ ਚੂਜ਼ ਕਰ ਕਰਨਾ ਆਪਾਂ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty nine Punjab, ਹਰ ਖਬਰ ਜਿਸ ਦਾ ਹੋਵੇ ਅਸਰ।